ਕੱਢ ਬਾਹਰ। ਏਡੀ ਸਾਹਿਬ ਤੋਂ ਤਗੜੇ ਹੋ ਤੁਸੀਂ ਆ ਜਾਓ, ਆ ਜਾਓ। ਕਿਹੜੇ 15 ਮਿੰਟ ਦੇ ਵਿੱਚ? ਕੋਈ ਗੱਲ ਨਹੀਂ, ਤੁਸੀਂ ਨਾ ਕਰੋ ਕਾਰਵਾਈ। ਕੋਈ ਕਾਰਵਾਈ ਨਾ ਕਰੋ।
ਕੋਈ ਕਾਰਵਾਈ ਨਹੀਂ ਚਾਹੀਦੀ।
ਕੋਈ ਗੱਲ ਨਹੀਂ, ਏਡੀ ਸਾਹਿਬ ਆਪਣਾ ਕੰਮ ਕਰੋ।
ਭਾਈ ਸਾਹਿਬ ਬੈਠੋ ਨੂੰ ਵੱਡੇ ਡੀਸੀ ਨੂੰ ਭੇਜਦੇ ਆ।
ਮੇਰੀ ਲੋੜ ਪੈਣੀ ਹੈ ਤਾਂ 2 ਦਿਨਾਂ ਬਾਅਦ। ਨਹੀਂ, ਨਹੀਂ, ਦੋਵਾਂ ਦਿਨਾਂ ਬਾਅਦ ਤੁਹਾਨੂੰ ਲੋੜ ਪੈਣੀ ਹੈ।
ਬਿਲਕੁਲ ਕੋਈ ਗੱਲ ਨਹੀਂ ਸੁਣਨੀ।
ਕੋਈ ਗੱਲ ਨਹੀਂ। ਜਾਣੀ ਨਹੀਂ।
ਕੋਈ ਗੱਲ ਨਹੀਂ ਸੁਣਨੀ।
ਗੱਲ ਤਾਂ ਸੁਣੋ ਜੀ।
ਗੱਲ ਚੱਲਦੀ ਤੇਰੇ ਦੀ।
ਆਓ ਚੱਲੀਏ ਵੀਡੀਓ ਦਾ, ਆਓ ਚੱਲੀਏ।
15 ਮਿੰਟ ਮੰਗੇ ਜੀ, 15 ਮਿੰਟ।
ਕੋਈ ਨਾ ਕੋਈ ਗੱਲ ਨਹੀਂ ਕਰਨੀ।
15 ਮਿੰਟ
ਓ ਯਾਰ ਬਾਜਵਾ ਸਾਹਿਬ।
ਹੋ ਗਈ ਬੰਦੇ ਉੱਥੇ ਨਾ ਨਹੀਂ।
ਓਏ ਇੱਕ ਮਿੰਟ ਯਾਰ, ਇੱਕ ਮਿੰਟ।
15 ਮਿੰਟ।
15 ਮਿੰਟ।
ਇਹਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਇਹਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਕੱਢੇ ਬਾਹਰ।
ਮੇਰਾ ਪੁੱਤ ਬਣਾ ਦਾਂ।
ਕੱਢ ਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ ਆ।
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਹੈ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ। ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵਾਂ ਹੀ ਡੀਸੀ ਆ ਗਿਆ ਇੱਥੇ।
ਇੱਕ ਨੰਬਰ ਦਾ ਕਰਪਟ ਆ।
ਸਾਡਾ ਇੱਦਾਂ ਨਹੀਂ, ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਇੱਥੋਂ ਡੀਟੀਓ ਰਹਿ ਕੇ ਗਿਆ ਨੂੰ ਪਤਾ ਸਾਨੂੰ।
ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਤੇ ਸਾਡੇ ਕੋਲ ਜੋ ਤਾਕਤ।
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸਮ ਬਾਹਰ ਕੱਢ ਕੇ ਦੱਸੀ। ਕੱਢੋ ਨੂੰ, ਕੱਢੋ ਨੂੰ ਬਾਹਰ ਅੰਦਰ।